ਕਿਸੇ ਨੂੰ ਇਸ ਕਰਕੇ ਜੇਲ੍ਹ ਚੋਂ ਛੱਡਿਆ ਜਾਵੇ, ਚਾਹੇ ਸੁਨਾਰੀਆ 'ਚ ਹੈ, ਚਾਹੇ ਡਿਬਰੂਗੜ੍ਹ 'ਚ ਹੈ, ਵੀ ਵੈਲਫੇਅਰ ਐਕਟੀਵਿਟੀ ਵਾਸਤੇ ਕੋਈ ਕੇਸ ਜਿਹੜੇ ਬਣਦੇ ਹਟਾ ਦਿਓ, ਮੈਂ ਆਮ ਟੋਟਲੀ ਅਗੇਂਸਟ it ਸਾਹਿਬ।
ਡੇਰਾ ਮੁਖੀ ਗੁਰਮੀਤ ਰਾਮ ਰਹੀਮ ਨਾਲ ਨਰਮੀ ਦੇ ਇਲਜ਼ਾਮਾਂ ਨੂੰ ਪੰਜਾਬ ਬੀਜੇਪੀ ਪ੍ਰਧਾਨ Sunil Jakhar ਨੇ ਨਕਾਰਿਆ ਹੈ, ਕਿਹਾ ਕਿ ਕਾਨੂੰਨ ਆਪਣਾ ਕੰਮ ਕਰ ਰਿਹਾ ਹੈ। Sunil Jakhar ਨੂੰ Amritpal Singh ਦੇ ਮੁੱਦੇ ਤੇ ਸਵਾਲ ਹੋਇਆ ਸੀ, ਕਿਉਂਕਿ ਅੰਮ੍ਰਿਤਪਾਲ ਨੂੰ ਕਾਫੀ ਜੱਦੋ-ਜਹਿਦ ਬਾਅਦ ਸਹੁੰ ਚੁੱਕਣ ਦੀ ਆਗਿਆ ਮਿਲੀ ਹੈ, ਜਦਕਿ ਇਸ ਦੇ ਉਲਟ ਰਾਮ ਰਹੀਮ ਨੂੰ ਫਰਲੋ ਮਿਲਣਾ ਆਮ ਗੱਲ ਹੈ।
ਸਹੁੰ ਚੁੱਕਣ ਵਾਲਾ ਤਾਂ ਜੋ ਪ੍ਰੋਸੀਜਰ ਹੈ ਸਭ ਪਰਮਿਸ਼ਨ ਮਿਲ ਜੂਗੀ ਸਹੁੰ ਚੁੱਕਣ ਵਾਲਾ। ਤੇ ਮੇਰੇ ਖਿਆਲ 'ਚ ਜੇ ਇਕੱਲੇ ਅੰਮ੍ਰਿਤਪਾਲ ਹੀ ਨਹੀਂ, ਹੋਰ ਵੀ 6-7 ਐਮਪੀ ਜਿਨ੍ਹਾਂ ਨੇ ਸਹੁੰ ਨਹੀਂ ਚੁੱਕੀ, ਇਹਨਾਂ ਨੂੰ ਅਗਰ ਕੋਈ ਸਹੁੰ ਚੁੱਕਣ ਵਾਸਤੇ ਦੇਣੀ ਹੈ ਤੇ ਦੇ ਦੇਣ, ਪਰ ਅਗਰ ਕਿਸੇ ਨੂੰ ਇਸ ਕਰਕੇ ਜੇਲ੍ਹ ਚੋਂ ਛੱਡਿਆ ਜਾਵੇ, ਚਾਹੇ ਸੁਨਾਰੀਆ 'ਚ ਹੈ, ਚਾਹੇ ਡਿਬਰੂਗੜ੍ਹ 'ਚ ਹੈ, ਵੀ ਵੈਲਫੇਅਰ ਐਕਟੀਵਿਟੀ ਵਾਸਤੇ ਕੋਈ ਕੇਸ ਜਿਹੜੇ ਬਣਦੇ ਹਟਾ ਦਿਓ, ਮੈਂ ਆਮ ਟੋਟਲੀ ਅਗੇਂਸਟ it sir. I am saying on furlough for the sake of welfare activity Sahib, this can not be allowed. ਜੋ ਇੰਨੇ ਵੈਲਫੇਅਰ ਵਾਲੇ ਤੇ ਫਿਰ ਜੇਲ੍ਹ 'ਚ ਕਿਉਂ ਬੈਠੇ ਸਾਹਿਬ? ਵੈਲਫੇਅਰ ਆ ਜਿਹੜਾ ਡਰੱਗ ਦਾ ਕੰਮ ਹੈ ਸਾਹਿਬ, this is the sole responsibility of the state. ਉਹ ਇੰਪਲੀਮੈਂਟ ਕਰਨ, ਲੋਕਾਂ ਦੀ ਕੋਆਪਰੇਸ਼ਨ ਹੋ ਸਕਦੀ ਹੈ, ਪਰ ਕਿਸੇ ਨੂੰ ਜੇਲ੍ਹ ਚੋਂ ਫਿਰ ਸਾਰੇ ਲਾਰੈਂਸ ਨੂੰ ਵੀ ਛੱਡ ਦਿਓ, ਫਿਰ ਉਹਨੂੰ ਵੀ ਛੱਡ ਦਿਓ, ਉਹ ਵੀ ਆ ਕੇ ਵੈਲਫੇਅਰ ਐਕਟੀਵਿਟੀ ਕਰੂਗਾ। ਸਾਹਿਬ, ਮੈਂ ਜਿਹੜੀ ਗੱਲ ਕਹਿ ਰਿਹਾ, ਮੈਂ ਤੁਹਾਨੂੰ ਜਿਹੜੀ ਕਹਿ ਰਿਹਾ ਵੀ ਆ ਹਰੇਕ ਤੇ ਲਾਅ ਸਾਰਿਆਂ ਵਾਸਤੇ ਲਾਗੂ ਹੁੰਦਾ ਸਭ, ਚਾਹੇ ਕੋਈ ਬੀਜੇਪੀ ਦੇ ਨਾਲ ਹੈ, ਕੋਈ ਏਬੀਸੀ ਦੇ ਨਾਲ ਹੈ, ਲਾਅ should be same. ਜਿਹੜੇ ਲੋਕ ਕਿਸੇ ਇਸ ਸੀਰੀਅਸ ਕ੍ਰਾਈਮ ਦੇ ਵਿੱਚ ਅੰਦਰ ਬੈਠੇ ਹੈ, ਹੀਨੀਅਸ ਕ੍ਰਾਈਮ ਦੇ ਅੰਦਰ ਬੈਠੇ ਹੈ, ਔਨ ਸੈਡੀਸ਼ਨ ਚਾਰजेस ਅੰਦਰ ਬੈਠੇ ਹੈ, ਉਹਨਾਂ ਲੋਕਾਂ ਨੂੰ welfare can not be an excuse to let them out of the jail.